ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਆਪਣਾ ਕਿੱਤਾ। ਮੱਝ ਦੇ ਥਣ ਲੈਵਾ ਚੈੱਕ ਕਰੋ ਇੱਕ ਵਾਰੀ ਜ਼ਰੂਰ।
ਪੂਰੀ ਚੰਗੀ ਮੱਝ ਹੈ,
ਦੇਖੋ ਬਾਈ, ਕੱਲਾ ਕੱਲਾ ਥਣ ਪਿਆ ਮੱਝ ਦਾ, ਪੂਰੀ ਟੌਪ ਕੁਆਲਿਟੀ ਦੀ ਮੱਝ ਆ।
ਤਾਂ ਤੁਸੀਂ ਦੇਖ ਸਕਦੇ ਹੋ ਲੇਵਾ ਦੀ
ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ।
ਨਾਲ ਇਹ ਬੱਚਾ ਹੈਗਾ ਜੀ ਇੱਕ। ਤਾਂ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆਂਗੇ।
ਮੱਝ ਲੰਮੀ ਬੜੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਲਖਵੀਰ ਸਿੰਘ ਜੀ।
ਲਖਵੀਰ ਸਿੰਘ। ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਨੱਤ ਜੀ, ਨੱਤ ਬਗੈਰ ਤਲਵੰਡੀ ਸਾਬੋ ਦੇ ਕੋਲੇ।
ਨਾਤੀ, ਤਲਵੰਡੀ ਸਾਬੋ ਦੇ ਕੋਲੇ ਪਿੰਡ ਹੈ ਜੀ ਆਪਣਾ ਨਾਤੀ।
ਹਾਂਜੀ।
ਠੀਕ ਹੈ ਜੀ। ਤੇ ਅੱਜ ਬਾਈ ਕੀ ਲੈ ਕੇ ਆਏ ਹੋ ਤੁਸੀਂ?
ਅੱਜ ਅਸੀਂ ਮੱਝ ਲੈ ਕੇ ਆਏ ਜੀ।
ਠੀਕ ਹੈ ਜੀ, ਇਹੀ ਮੱਝ ਹੈ ਜੀ ਆਪਣੇ ਕੋਲੇ।
ਹਾਂਜੀ, ਇਹੀ।
ਤੇ ਮਾੜੀ ਜੀ ਬਾਈ ਦਿਓ ਜਾਣਕਾਰੀ ਮੱਝ ਬਾਰੇ ਫਿਰ।
ਹਾਂਜੀ।
ਕਿੰਨਵੇਂ ਸੂਏ ਹੈ ਜੀ ਮੱਝ?
ਮੱਝ ਜੀ ਆਪਣੀ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂਜੀ।
ਓਕੇ ਬਾਈ ਜੀ, ਬਿਲਕੁਲ ਜੈਡ ਬਲੈਕ ਕਾਲੀ ਮੱਝ ਆ ਗਈ,
ਲਓ ਮਿੱਤਰੋ, ਤੀਜੇ ਸੂਏ ਮੱਝ ਆ ਗਈ ਤੇ ਬਾਕੀ ਤੁਸੀਂ ਦੇਖ ਹੀ ਚੁੱਕੇ ਹੋ ਮੱਝ ਪੂਰੇ ਸਿਖਰ ਸਿਰੇ ਦੀ ਮੱਝ ਆ ਗਈ।
ਤੀਜੇ ਸੂਏ ਮੱਝ ਆ ਗਈ, ਲੇਵੇ ਲੂਵੇ ਦੀ ਪੂਰੀ ਚੰਗੀ ਹੈ, ਤੰਦਰੁਸਤ ਮੱਝ ਹੈਗੀ।
ਥਣ ਲੇਵਾ ਚੈੱਕ ਇੱਕ ਵਾਰੀ ਆਪਾਂ ਜ਼ਰੂਰ ਦੁਬਾਰਾ।
ਤੇ ਬਾਈ ਜੀ ਬੱਚਾ ਕੀ ਹੈ ਮਗਰ?
ਬੱਚਾ ਜੀ ਮੇਲ ਕਾਫ ਕੱਟੀ ਹੈ ਜੀ।
ਮੇਲ ਕੱਟੀ ਹੈ।
ਕੱਟੀ ਹੈ ਜੀ, ਹਾਂ।
ਠੀਕ ਹੈ, ਮਾੜਾ ਦਿਖਾਓਗੇ ਉਰੇ ਕਰ?
ਇੱਥੇ ਹੀ ਦੇਖ ਲਓ।
ਹਾਂ ਹਾਂ, ਦੇਖੋ ਜੀ ਕੱਟੀ ਹੈ, ਇਹ ਬਹੁਤ ਸੋਹਣੀ ਕੱਟੀ ਹੈ, ਬਿਲਕੁਲ ਮੱਝ ਦੇ ਨਾਲ ਦੀ। ਕਿੰਨੇ ਦਿਨ ਹੋਏ ਆ ਬਾਈ ਜੀ ਮੱਝ ਸੂਈ ਨੂੰ?
ਮੱਝ ਸੂਈ ਨੂੰ ਜੀ ਬਾਰਾਂ ਕੁ ਦਿਨ ਹੋ ਗਏ ਜੀ।
ਬਾਰਾਂ ਕੁ ਦਿਨ ਹੋਏ ਆ।
ਹਾਂ ਜੀ।
ਤੇ ਬਾਈ ਦੁੱਧ ਕਿੰਨਾ ਕੁ ਹੈ ਇਹਦੇ ਥੱਲੇ?
ਦੁੱਧ ਜੀ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਦੁੱਧ ਬਿਲਕੁਲ ਤਿਆਰ ਹੈ ਇਸ ਟਾਈਮ।
ਹਾਂਜੀ।
ਠੀਕ ਹੈ ਜੀ, ਪੰਦਰਾਂ ਲੀਟਰ ਦੁੱਧ ਹੈ ਜੀ। ਮਗਰ ਹੈਗੀ ਹੈ ਕੱਟੀ,
ਹਾਂਜੀ।
ਕੈ ਦੰਦ ਆ ਜੀ?
ਦੰਦ ਤਾਂ ਜੀ ਛਿੱਗੀ ਹੋਈ ਪਈ ਹੈ ਜੀ।
ਛਿੱਗੀ ਹੋਈ ਆ। ਲੈ ਦੋਸਤੋ, ਛਿੱਗੀ ਹੋਈ ਪਈ ਆ ਮੱਝ
ਹਾਂਜੀ।
ਮੱਝ ਸਿੱਗੀ ਹੈ ਜੀ, ਬਿਲਕੁਲ ਤੰਦਰੁਸਤ ਮੱਝ ਹੈ,
ਤੇ ਬਾਕੀ ਤੁਸੀਂ ਦੇਖ ਹੀ ਚੁੱਕੇ ਹੋ, ਬੇਲ ਬਹੁਤ ਚੰਗ ਲੰਮੀ ਆ ਮੱਝ ਦੀ,
ਹਾਈਟ ਬਹੁਤ ਹੈ ਜੀ।
ਹਾਈਟ ਬਹੁਤ ਆ, ਲੰਮੀ ਚੌੜੀ ਮੱਝ ਆ ਪੂਰੀ, ਮਗਰ ਕੱਟੀ ਹੈ।
ਹਾਈਟ ਬਹੁਤ ਲੰਮੀ ਹੈਗੀ।
ਤੇ ਬਾਈ ਜੀ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਡਿਮਾਂਡ ਹੈ?
ਇੱਕ ਸੱਤਰ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ।
ਲਓ ਵੀ ਦੋਸਤੋ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਹੈਗੀ
ਦੇਖੋ ਜੀ, ਬਾਈ ਦੀ ਡਿਮਾਂਡ ਹੈ ਮੱਝ ਦੀ,
ਤੇ ਬਾਕੀ ਬਾਈ ਵਾਕਈ ਇੱਕ ਲੱਖ ਸੱਤਰ ਹਜ਼ਾਰ ਦੀ ਮੱਝ ਹੈਗੀ ਹੈਗੀ ਤੇ ਤੁਸੀਂ ਲੈ ਵੀ ਬਾਕੀ ਤੁਸੀਂ ਕੱਲਾ ਕੱਲਾ ਥਣ ਪਿਆ ਚੈੱਕ ਕਰੋ ਇੱਕ ਵਾਰੀ ਹੋਰ।
ਤੇ ਲੇਵੇ ਲੂਵੇ ਦੀ ਪੂਰੀ ਚੰਗੀ ਹੈ, ਤੇ ਮਗਰ ਕੱਟੀ ਹੈ ਜੀ। ਇਧਰ ਮਗਰ ਕੱਟੀ ਹੈ ਜੀ, ਬਹੁਤ ਸੋਹਣੀ ਤੰਦਰੁਸਤ ਕੱਟੀ ਹੈਗੀ। ਉਹਦੇ ਲਈ ਕੋਈ ਆਪਣਾ ਕੋਈ ਮੌਕੇ ਤੇ ਕੋਈ ਮਾਨਤਾਨ ਹੋ ਸਕਦਾ?
ਮਾਨ ਤਾਨ ਕਰਾਂਗੇ ਜੀ।
ਠੀਕ ਹੈ।
ਹਾਂਜੀ।
ਤੁਸੀਂ ਬਾਈ ਫਿਰ ਇੱਥੇ ਮੱਝਾਂ ਲੈਣ ਹੀ ਆਉਣੇ ਹੋ ਕਿ ਵੇਚ ਵੀ ਜਾਂਦੇ ਹੋ ਜਾਂ?
ਨਹੀਂ ਜੀ, ਜ਼ਿਆਦਾਤਰ ਤਾਂ ਵੇਚਣੀ ਆਉਣੇ ਆ ਜੀ।
ਠੀਕ ਹੈ, ਆਪਣਾ ਫਾਰਮ ਹੈ ਜੀ ਘਰੇ?
ਹਾਂ ਜੀ, ਹਾਂ ਜੀ, ਘਰੇ ਬਸ ਮੱਝਾਂ ਹੀ ਆ, ਪਹਿਲਾਂ ਤੋਂ ਬਜ਼ੁਰਗਾਂ ਤੋਂ ਹੀ ਰੱਖਦੇ ਹਾਂ।
ਅੱਛਾ, ਪੁਰਾਣੀਆਂ ਮੱਝਾਂ ਤੁਸੀਂ ਪਸ਼ੂ ਪਾਲਣ ਦਾ ਯਾਨੀ ਕਿ ਕਿੱਤਾ ਕਰਦੇ ਹੋ, ਨਾਲ ਖੇਤੀਬਾੜੀ ਬਾਈ?
ਹਾਂ ਜੀ, ਹਾਂ। ਪਹਿਲਾਂ ਤੋਂ ਖੇਤੀਬਾੜੀ ਜੀ।
ਠੀਕ ਹੈ। ਕਿੰਨੇ ਕੁ ਪਸ਼ੂ ਆ ਜੀ ਘਰੇ ਆਪਣੇ?
ਨਾਮ ਵਾਲੇ ਪਸ਼ੂ ਮੇਲੇ ਵੀ ਦੇਖੇ ਆ ਜੀ ਅਸੀਂ।
ਅੱਛਾ,
ਹਾਂ ਜੀ, ਜਿਹੜੇ ਆਪਣੇ ਪਹਿਲਾਂ ਬਾਦਲ ਕਰਾਉਂਦਾ ਸੀਗਾ ਜੀ ਸਰਕਾਰੀ ਮੇਲੇ, ਉਹਨਾਂ 'ਚ ਵੀ ਭਾਗ ਲੈਤੇ ਆ ਜੀ, ਉਹਨਾਂ 'ਚ ਵੀ ਮੱ- ਮੱਝਾਂ ਆਪਣੀਆਂ ਨਾਮ ਤੇ ਆਈਆਂ ਜੀ।
ਹਾਂ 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 ਠੀਕ ਹੈ।
ਤੇ ਮੁਕਤਸਰ ਮੇਲਾ ਵੀ ਮਾਘੀ ਦਾ ਦੇਖਿਆ ਸੀ, ਦੋ ਹਜ਼ਾਰ ਬਾਈ 'ਚ ਸੀਗਾ ਜੀ।
ਠੀਕ ਹੈ।
ਤੇ ਉਹਦੇ 'ਚ ਵੀ ਨੰਬਰ ਆਪਣੀ ਚੌਥੇ ਮ- ਨੰਬਰ ਤੇ ਆਈ ਸੀ ਮੱਝ ਨੀਲੀ ਰਾਵੀ।
ਠੀਕ ਹੈ।
ਤੇ ਮੱਝਾਂ ਊਂ ਤਕਰੀਬਨ ਚੰਗੀਆਂ ਜੀ।
ਠੀਕ ਹੈ।
ਹਾਂਜੀ।
ਦੋਸਤੋ, ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਇਹਨਾਂ ਦਾ ਪੁਰਾਣਾ ਕਿੱਤਾ ਹੈਗਾ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਇਹ ਕੰਮ ਕਰਦੇ ਨੇ ਤੇ ਮੇਲਿਆਂ ਦੇ ਵਿੱਚ ਵੀ ਇਹ ਹਿੱਸਾ ਲੈਂਦੇ ਨੇ ਤੇ ਵਧੀਆ ਰੈਂਕ ਤੇ ਇਹਨਾਂ ਦੇ ਪਸ਼ੂ ਆਉਂਦੇ ਨੇ ਮੇਲੇ ਦੇ ਵਿੱਚ। ਸੋ ਦੋਸਤੋ, ਇਸ ਤਰ੍ਹਾਂ ਦੇ ਪਸ਼ੂ ਇੱਥੇ ਬਹੁਤ ਨੇ। ਬਾਈ ਹੋਰਾਂ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਆ ਭਾਈ।
ਹੋ ਬਾਪੂ ਜੀ, ਸਿਹਤਾਂ ਠੀਕ ਹੈ ਜੀ?
ਠੀਕ ਆ ਸ਼ੇਰਾ, ਵਧੀਆ।
ਤੁਸੀਂ ਫਿਰ ਪੁਰਾਣਾ ਕਿੱਤਾ ਇਹੀ ਰੱਖਿਆ ਹੋਇਆ ਜੀ ਹੈ?
ਇਹੀ ਆ ਮਾਂ ਪਿਓ ਤੋਂ ਲਾ ਕੇ ਬਸ।
ਠੀਕ ਹੈ ਜੀ।
ਹਾਂ, ਚੱਲੀ ਜਾਂਦਾ ਕੰਮ ਵਧੀਆ।
ਕਿੰਨਾ ਟਾਈਮ ਹੋ ਗਿਆ ਬਾਪੂ ਆਪਾਂ ਨੂੰ?
ਮੱਝਾਂ ਰੱਖਦਿਆਂ ਨੂੰ ਤੀਜੀ ਪੀੜ੍ਹੀ ਹੋ ਗਈ ਜੀ।
ਹਾਂਜੀ ਹਾਂਜੀ।
ਅੱਛਾ, ਬਾਪੂ ਕਹਿੰਦਾ ਵੀ ਤੀਜੀ ਪੀੜ੍ਹੀ ਹੋ ਚੁੱਕੀ ਆ ਜੀ
ਲਓ ਜੀ, ਬਾਪੂ ਕਹਿੰਦਾ ਆਪਣੀ ਤੀਜੀ ਪੀੜ੍ਹੀ ਹੈਗੀ।
ਪੀੜ੍ਹੀ ਹੋ ਗਈ।
ਤੇ ਬਹੁਤ ਵਧੀਆ ਤਰੀਕੇ ਨਾਲ ਮੱਝਾਂ ਦਾ ਪਾਲਣ ਪੋਸ਼ਣ ਕਰਦੇ ਨੇ, ਜਿਵੇਂ ਕਿ ਦੱਸਿਆ ਬਾਈ ਹੋਰਾਂ ਨੇ ਵੀ ਮੇਲਿਆਂ ਦੇ ਵਿੱਚ ਵੀ।
ਪੀੜ੍ਹੀ ਨੇ ਤਾਂ ਵਧੀ ਜਾਣਾ, ਹੁਣ ਆਹ ਗਾਹਾਂ ਵਾਲੀ ਪੀੜ੍ਹੀ ਆ ਗਈ, ਇਹ ਤੋਂ ਗਾਹਾਂ ਵਾਲੀ ਪੀੜ੍ਹੀ ਆ ਜੂ, ਇਹਨਾਂ ਨਾਲ ਕੰਮ ਲੱਗੇ ਆ ਬਸ।
ਹਾਂਜੀ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਕੰਮ ਹੈ ਜੀ ਆਪਣਾ ਪੁਰਾਣਾ ਕਿੱਤਾ ਜਿਹੜਾ ਤੁਸੀਂ ਵਧੀਆ ਸਾਂਭ ਕੇ ਰੱਖਿਆ ਜੀ।
ਹਾਂ ਜੀ।
ਅੱਜ ਕੱਲ੍ਹ ਤਾਂ
ਖੇਤੀਬਾੜੀ ਨਾਲ ਪ- ਸਹਾਇਕ ਧੰਦਾ ਜੀ ਆਪਣਾ ਪਸ਼ੂ ਪਾਲਣਾ, ਨਾਲੇ ਆਪਦਾ ਦੁੱਧ ਘਿਓ ਆ, ਨਾਲੇ ਪੀਣ ਨੂੰ ਸਾਰਾ ਕੁਛ ਵਧੀਆ।
ਹਾਂਜੀ ਹਾਂਜੀ ਹਾਂ, ਕਿਉਂਕਿ ਜਿਵੇਂ ਜਿਵੇਂ ਹੁਣ ਮਾਹੌਲ ਬਦਲਦਾ ਜਾਂਦਾ ਜੀ, ਆਪਣੇ ਘਰਾਂ ਚੋਂ ਪਸ਼ੂ ਘਟਦੇ ਜਾ ਰਹੇ ਆ, ਪਰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਆਪਣੇ ਪੁਰਾਣੇ ਕਿੱਤੇ ਨੂੰ ਸਾਂਭ ਕੇ ਰੱਖਿਆ ਹੋਇਆ ਹੈਗਾ।
ਹਾਂ ਜੀ, ਘਟਦੇ ਜਾਂਦੇ ਆ। ਹਾਂਜੀ ਹਾਂਜੀ,
ਤੇ ਵੀਰ ਹੋਰਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ।